ਇਹ ਦੇਖੋ, ਖੁੱਲੀ ਪਈ ਪੋਲ ਤੇ ਨਿਕਲੀ ਪਈ ਫੂਕ। ਇੱਕ ਪਾਸੇ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਦੇ ਜਸ਼ਨ ਮਨਾ ਰਹੀ ਹੈ ਤੇ ਦੂਜੇ ਪਾਸੇ ਆ ਮਾਵਾਂ ਦੇ ਛੇ ਛੇ ਫੁੱਟੇ ਪੁੱਤ ਟੀਕੇ ਲਾ ਲਾ ਕੇ ਅੱਜ ਵੀ ਮਰ ਰਹੇ ਨੇ। ਇਹ ਅੱਜ ਦੀ ਤਾਜ਼ਾ ਖਬਰ ਹੈ। ਅੱਜ ਤਰਨ ਤਾਰਨ ਦੇ ਪਿੰਡ ਵਰਾਣਾ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਆ ਜਿਹੜੇ ਮਾਂ-ਬਾਪ ਪਿੱਟ ਰਹੇ ਨੇ, ਅਸਲ ਦੇ ਵਿੱਚ ਇਹ ਸਰਕਾਰਾਂ ਨੂੰ ਪਿੱਟ ਰਹੇ ਨੇ। ਅਸਲ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਵੀ ਇੱਕ ਤਰ੍ਹਾਂ ਨਾਲ ਲਾਹਨਤ ਪਾ ਰਹੇ ਨੇ, ਕਿਉਂਕਿ ਸਰਕਾਰਾਂ ਕਹਿੰਦੀਆਂ ਨੇ ਅਸੀਂ ਨਸ਼ਾ ਖਤਮ ਕਰਤਾ, ਤੇ ਫਿਰ ਇਹਨਾਂ ਕੋਲ ਪਹੁੰਚਦਾ ਕਿੱਥੋਂ ਹੈ ਜਿਹੜੇ ਟੀਕੇ ਲਾ ਰਹੇ ਨੇ? ਜਿਹੜੇ ਪਿੰਡਾਂ ਦੇ ਵਿੱਚ ਚਿੱਟਾ ਲਾਉਣ ਦੇ ਆਦੀ ਹੋ ਚੁੱਕੇ ਸੀ, ਉਹਨਾਂ ਕੋਲ ਨਸ਼ਾ ਅਜੇ ਵੀ ਪਹੁੰਚ ਰਿਹਾ ਹੈ। ਕਿੰਨੇ ਕੁ ਨੌਜਵਾਨ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਸੈਂਟਰਾਂ 'ਚ ਭਰਤੀ ਕਰ ਲਿਆ? ਜੇ ਲੱਖਾਂ ਨੌਜਵਾਨ ਚਿੱਟਾ ਲਾਉਂਦੇ ਸੀ, ਲੱਖਾਂ ਤਾਂ ਸੈਂਟਰਾਂ 'ਚ ਨਹੀਂ ਗਏ। ਮੇਰੇ ਖਿਆਲ ਦੇ ਨਾਲ ਅੱਸੀ ਨੱਬੇ ਫੀਸਦੀ ਚਿੱਟੇ ਦੇ ਸ਼ਿਕਾਰ ਹੋ ਚੁੱਕੇ ਨੌਜਵਾਨ ਅਜੇ ਵੀ ਪਿੰਡਾਂ ਸ਼ਹਿਰਾਂ 'ਚ ਨੇ ਔਰ ਉਹ ਸਮਾਨ ਲੈਂਦੇ ਨੇ, ਉਹ ਲਾਉਂਦੇ ਨੇ। ਔਰ ਆ ਆ ਜਿਹੜਾ ਗੱਭਰੂ, ਆ ਜਿਹੜਾ ਵਰਾਣਾ ਪਿੰਡ ਦਾ ਗੱਭਰੂ ਮਰਿਆ ਆ, ਇਹਦੀ ਜਿਹੜੀ ਮਾਂ ਪੱਟਾਂ ਤੇ ਹੱਥ ਮਾਰ ਕੇ ਪਿੱਟ ਰਹੀ ਹੈ, ਆ ਜਿਹੜਾ ਪਿਓ ਮੱਥਾ ਫੜ ਕੇ ਉੱਚੀ ਉੱਚੀ ਚੀਕਾਂ ਮਾਰ ਰਿਹਾ ਹੈ, ਇਹ ਮਾਂ ਬਾਪ ਇਹ ਕਹਿ ਰਹੇ ਨੇ ਕਿ ਸਾਡੇ ਪੁੱਤਾਂ ਕੋਲ ਚਿੱਟਾ ਕਿੱਥੋਂ ਆ ਰਿਹਾ ਹੈ। ਹੁਣ ਇਹਦਾ ਜਵਾਬ ਭਗਵੰਤ ਮਾਨ ਸਰਕਾਰ ਨੂੰ ਦੇਣਾ ਚਾਹੀਦਾ ਹੈ। ਕੇਜਰੀਵਾਲ ਸਾਹਿਬ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਨਸ਼ਾ ਮੁਕਤ ਯਾਤਰਾ ਕੱਢ ਰਹੇ ਨੇ। ਨਸ਼ਾ ਮੁਕਤ ਮਤਲਬ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ, ਤੇ ਫਿਰ ਆਹ ਕਿੱਥੋਂ ਆ ਰਿਹਾ ਹੈ? ਇਹਨਾਂ ਕੋਲ ਪਹੁੰਚ ਕਿੱਥੋਂ ਰਿਹਾ ਹੈ? ਇਹ ਨਸ਼ੇ ਦੇ ਟੀਕੇ ਕਿੱਥੋਂ ਲਾ ਰਹੇ ਨੇ? ਵੇਖੋ, ਤੁਸੀਂ ਆਪੋ ਆਪਣੇ ਪਿੰਡਾਂ 'ਚ ਝਾਤੀ ਮਾਰੋ। ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਵੀ ਮਾਵਾਂ ਦੇ ਪੁੱਤ ਇਸ ਗੰਦੀ ਅਲਾਮਤ ਦਾ ਸ਼ਿਕਾਰ ਹੋਏ ਨੇ, ਉਹ ਇਸ ਟਾਈਮ ਕਿਤੋਂ ਤਾਂ ਨਸ਼ਾ ਲੈ ਰਹੇ ਨੇ, ਉਹ ਤੜਫ ਤਾਂ ਨਹੀਂ ਰਹੇ। ਹੁਣ ਚਿੱਟਾ ਨਾ ਮਿਲੇ ਤੇ ਬੰਦਾ ਮਰਨ ਵਾਲਾ ਹੋ ਜਾਂਦਾ, ਤਾਂ ਜੇ ਉਹਨਾਂ ਨੂੰ ਮਿਲ ਰਿਹਾ ਫਿਰ ਕਿੱਥੋਂ ਮਿਲ ਰਿਹਾ? ਸਾਡੇ ਕੋਲ ਸੱਜਣਾ ਨੇ ਕਿਹਾ ਬਈ ਉਹਨਾਂ ਨੇ ਆ ਜਿਹੜਾ ਟੋਲ ਫ੍ਰੀ ਨੰਬਰ ਦਿੱਤਾ ਹੈ ਨਾ ਵੀ ਇੱਥੇ ਨਸ਼ੇ ਵਾਲਿਆਂ ਦੀ ਸ਼ਿਕਾਇਤ ਕਰੋ, ਉਹ ਕਹਿੰਦੇ ਅਸੀਂ ਸ਼ਿਕਾਇਤ ਕੀਤੀ ਹੈ ਤੇ ਕੋਈ ਜ਼ੀਰੋ ਕਾਰਵਾਈ ਨਹੀਂ ਹੋਈ, ਕਿਸੇ ਨੇ ਗੌਲਿਆ ਤੱਕ ਨਹੀਂਗਾ। ਹੁਣ ਆ ਬੜੀ ਦਰਦਨਾਕ ਘਟਨਾ ਹੈ। ਹੁਣ ਕਿਸੇ ਨੂੰ ਇਹਨਾਂ ਦਾ ਦਰਦ ਘੱਟ ਮਹਿਸੂਸ ਹੋ ਸਕਦਾ ਹੈ, ਪਰ ਉਹ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਅੱਜ ਆ ਜਿਹੜੇ ਮਾਂ ਤੇ ਪਿਓ, ਜਿਹੜੀ ਆ ਮਾਂ ਗੋਦੀ 'ਚ ਸਿਰ ਰੱਖ ਕੇ ਆਪਣੇ ਚਿੱਟੇ ਨਾਲ ਮਰੇ ਪੁੱਤ ਦੀ ਲਾਸ਼ ਨੂੰ ਪਲੋਸ ਰਹੀ ਹੈ ਨਾ, ਇਹਨੂੰ ਪੁੱਛ ਕੇ ਵੇਖੋ ਵੀ ਇਸ ਨਸ਼ੇ ਦਾ ਕਹਿਰ ਕੀ ਹੈ।
ਔਰ ਆ ਜਿਹੜਾ ਪਿਓ ਕੋਲ ਬੈਠਾ ਮੱਥਾ ਫੜ ਕੇ, ਮਾਂ ਨੇ ਗੋਦੀ 'ਚ ਸਿਰ ਰੱਖਿਆ ਹੋਇਆ ਤੇ ਪਿਓ ਕੋਲ ਬੈਠਾ, ਇਹ ਜਿਹੜੇ ਜਨਮਦਾਤਾ ਇਸ ਬੱਚੇ ਦੇ। ਔਰ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਉਹ ਜਿਹੜਾ ਵੀਰ ਆ ਉਹ ਬੋਲ ਰਿਹਾ, ਉਹ ਕਹਿੰਦਾ ਛੇ ਫੁੱਟ ਉੱਚਾ ਗੱਭਰੂ ਸਾਡੇ ਪਿੰਡ ਦਾ, ਕਹਿੰਦਾ ਬਹੁਤ ਵਧੀਆ ਮੁੰਡਾ ਸੀ ਔਰ ਨਸ਼ਿਆਂ ਦੀ ਅਲਾਮਤ ਦਾ ਸ਼ਿਕਾਰ ਹੋ ਗਿਆ। ਉਹ ਕਹਿੰਦੇ ਜਿੱਥੇ ਉਹ ਡਿੱਗਿਆ ਪਿਆ ਸੀਗਾ ਟੀਕਾ ਲਾ ਕੇ, ਵੀਡੀਓ 'ਚ ਉਹ ਦਾਅਵਾ ਕਰ ਰਹੇ ਨੇ ਕਿ ਮੋਟਰਸਾਈਕਲ ਤੇ ਆਇਆ ਸੀ ਔਰ ਜਿਨ੍ਹਾਂ ਨੇ ਉਹਨੂੰ ਚਿੱਟਾ ਦਿੱਤਾ ਲਵਾਇਆ, ਉਹ ਮੋਟਰਸਾਈਕਲ ਵੀ ਲੈ ਗਏ, ਉਹ ਉਹਦਾ ਮੋਬਾਈਲ ਵੀ ਲੈ ਗਏ, ਉਹ ਉਹਦਾ ਸਾਰਾ ਕੁਝ, ਇੱਥੋਂ ਤੱਕ ਕਿ ਉਹਦੇ ਬੂਟ ਵੀ ਲਾਹ ਕੇ ਲੈ ਗਏ, ਬੂਟ ਵੀ। ਹੁਣ ਤੁਸੀਂ ਦੱਸੋ, ਆਹ ਹਾਲਾਤ ਨੇ ਪੰਜਾਬ ਦੇ। ਔਰ ਇੱਥੇ ਸਾਡੀ ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੇ, ਉਹ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਇਸ ਮਹੀਨੇ ਦੀ ਇਕੱਤੀ ਤਰੀਕ ਤੱਕ, ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ। ਨਸ਼ਾ ਮੁਕਤ ਤੋਂ ਭਾਵ ਹੈ ਕਿ ਪੰਜਾਬ 'ਚ ਹੁਣ ਕੋਈ ਨਸ਼ੇ ਨਾਂ ਦੀ ਚੀਜ਼ ਰਹਿ ਨਹੀਂ ਗਈ, ਸਭ ਕੁਝ ਖਤਮ ਹੋ ਗਿਆ, ਪੰਜਾਬ ਨਸ਼ਾ ਮੁਕਤ ਹੋ ਗਿਆ। ਹੁਣ ਤੁਸੀਂ ਦੱਸੋ, ਇਕੱਤੀ ਮਈ 'ਚ ਤਾਂ ਰਹਿ ਗਏ ਦਿਨ ਬਾਰਾਂ, ਤੇ ਕੀ ਬਾਰਾਂ ਦਿਨਾਂ ਤੱਕ ਤੁਹਾਡੇ ਪਿੰਡਾਂ ਸ਼ਹਿਰਾਂ 'ਚ ਨਸ਼ਾ ਮੁਕਤ ਹੋ ਗਿਆ, ਖਤਮ ਹੋ ਗਿਆ? ਕੀ ਨਸ਼ਾ ਹੁਣ ਨਹੀਂ ਆ ਰਿਹਾ? ਕੀ ਜਿਹੜੇ ਧੀਆਂ ਪੁੱਤ ਨਸ਼ੇ ਕਰਦੇ ਸੀ, ਇਹਦਾ ਸ਼ਿਕਾਰ ਹੋ ਚੁੱਕੇ ਸੀ, ਉਹ ਸਾਰੇ ਨਸ਼ਾ ਮੁਕਤ ਹੋ ਗਏ ਨੇ? ਔਰ ਕੀ ਨਵਾਂ ਨਸ਼ਾ ਨਹੀਂ ਆ ਰਿਹਾ? ਤੇ ਆ ਜਿਹੜੀ ਨਵੀਂ ਘਟਨਾ ਵਾਪਰੀ ਹੈ, ਇਹ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਕੱਢਦੀ ਹੈ। ਕਿੱਥੋਂ ਆ ਰਿਹਾ ਇਹਨਾਂ ਕੋਲ ਨਸ਼ਾ? ਹੁਣ ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨੇ ਆ ਮੇਰੇ ਵਾਲੀਆਂ ਗੱਲਾਂ ਬੋਲਣੀਆਂ ਸੀ। ਹੁਣ ਚਾਹੇ ਉਹਨਾਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਣ, ਪਰ ਉਹ ਦੱਸ ਦੇਣ ਵੀ ਜੇਕਰ ਕੋਈ ਹੋਰ ਸਰਕਾਰ ਹੁੰਦੀ, ਉਹ ਨਸ਼ਾ ਮੁਕਤੀ ਦਾ ਦਾਅਵਾ ਕਰਦੀ, ਤਾਂ ਕੀ ਇਹ ਬੁਰੀ ਤਰ੍ਹਾਂ ਨਾ ਘੇਰਦੇ? ਘੇਰਨਾ ਸੀ ਇਹਨਾਂ ਨੇ, ਘੇਰਦੇ ਰਹੇ ਨੇ। ਔਰ ਅੱਜ ਅੱਜ ਅਸੀਂ ਵੀ ਪੁੱਛਦੇ ਹਾਂ, ਕਿੱਥੇ ਹੋਈ ਹੈ ਨਸ਼ਾ ਮੁਕਤੀ? ਕੱਲ ਕੇਜਰੀਵਾਲ ਸਾਹਿਬ ਜਿਹੜਾ ਨਸ਼ਾ ਮੁਕਤੀ ਦਾ ਇਹਨਾਂ ਨੇ ਹੁਣ ਅਭਿਆਨ ਚਲਾਇਆ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਉਹਦੇ ਪ੍ਰਦਰਸ਼ਨ, ਉਹਦੀਆਂ ਰੈਲੀਆਂ ਕੱਢ ਰਹੇ ਨੇ। ਉਹਦੇ ਵਿੱਚ ਕੇਜਰੀਵਾਲ ਸਾਹਿਬ ਨੇ ਦਾਅਵਾ ਕੀਤਾ, ਉਹ ਕਹਿੰਦੇ ਸਾਡੇ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਮੈਂ ਪੁੱਛਣਾ ਚਾਹਣਾ ਮਾਨ ਕੇਜਰੀਵਾਲ ਸਾਹਿਬ, ਤੁਸੀਂ ਊਂ ਹੀ ਬੋਲ ਰਹੇ ਹੋ ਕਿ ਤੁਸੀਂ ਪਹਿਲਾਂ ਡੋਪ ਟੈਸਟ ਕਰਾ ਲਿਆ ਆਪਣੇ ਮੰਤਰੀਆਂ ਤੇ ਐਮਐਲਏਆਂ ਦਾ? ਅੱਛਾ, ਡੋਪ ਟੈਸਟ ਤੋਂ ਬਿਨਾਂ ਤੁਸੀਂ ਕਿਵੇਂ ਪਤਾ ਲਾ ਲਿਆ? ਇੱਥੇ ਤਾਂ ਜਿਨ੍ਹਾਂ ਦੇ ਧੀਆਂ ਪੁੱਤ ਨਸ਼ੇ ਦਾ ਸ਼ਿਕਾਰ ਹੋ ਗਏ ਨੇ ਨਾ, ਹੋ ਗਏ ਨੇ, ਉਹਨਾਂ ਮਾਪਿਆਂ ਨੂੰ ਦੋ ਦੋ ਸਾਲ ਪਤਾ ਨਹੀਂ ਲੱਗਦਾ, ਜਦੋਂ ਕਿ ਪੁੱਤ ਡੇਲੀ ਘਰੇ ਆਉਂਦਾ, ਨਾਲ ਸੌਂਦਾ ਰਾਤ ਨੂੰ ਆ ਕੇ।
ਫਿਰ ਵੀ ਪਤਾ ਨਹੀਂ ਲੱਗਦਾ ਵੀ ਇੱਥੇ ਵਿਆਹ ਤੋਂ ਪਹਿਲਾਂ ਦਾ ਜਿਹੜੇ ਚਿੱਟਾ ਲਾ ਰਹੇ ਆ, ਉਹਨਾਂ ਦੀਆਂ ਘਰ ਵਾਲੀਆਂ ਨੂੰ ਦੋ ਦੋ ਸਾਲ ਬਾਅਦ ਪਤਾ ਲੱਗਾ ਵਿਆਹ ਤੋਂ, ਇਕੱਠੀਆਂ ਰਹਿੰਦੀਆਂ ਰਹੀਆਂ, ਪਤਾ ਨਹੀਂ ਲੱਗਣ ਦਿੰਦੇ ਰਹੇ ਅਗਲੇ। ਬਹੁਤੇ ਘਰਾਂ 'ਚ ਤਾਂ ਉਦੋਂ ਪਤਾ ਲੱਗਾ ਜਦੋਂ ਕੋਈ ਵੱਡੀ ਚੀਜ਼ ਲਾਹ ਕੇ ਲੈ ਗਏ ਘਰੋਂ ਵੇਚਣ ਲਈ। ਤੇ ਤੁਸੀਂ ਬਿਨਾਂ ਡੋਪ ਟੈਸਟ ਕਰਾਏ ਜਿਹੜੇ ਮੰਤਰੀ ਤੇ ਐਮਐਲਏ ਨਾਲ ਕੇਜਰੀਵਾਲ ਸਾਹਿਬ ਤੁਸੀਂ ਰਹਿ ਨਹੀਂ ਰਹੇ, ਰਾਤਾਂ ਨਹੀਂ ਕੱਟ ਰਹੇ, ਸਾਰਿਆਂ ਬਾਰੇ ਤੁਸੀਂ ਐਡਾ ਵੱਡਾ ਦਾਅਵਾ ਕਰਤਾ ਵੀ ਸਾਡਾ ਕੋਈ ਵੀ ਮੰਤਰੀ ਜਾਂ ਐਮਐਲਏ ਚਿੱਟਾ ਨਹੀਂ, ਸੌਰੀ ਨਸ਼ਾ ਨਹੀਂ ਕਰਦਾ। ਮੈਂ ਕਹਿੰਦਾ ਚੰਗੀ ਗੱਲ ਨਹੀਂ ਕਰਦਾ, ਬਹੁਤ ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਧੰਨ ਭਾਗ ਜੇ ਤੁਸੀਂ ਇਕੱਤੀ ਮਈ ਤੱਕ ਨਸ਼ਾ ਮੁਕਤ ਕਰਦੇ ਹੋ ਤਾਂ ਧੰਨ ਭਾਗ ਹੈ, ਬੜੀ ਚੰਗੀ ਗੱਲ ਹੈ, ਤੁਹਾਡੇ ਮੂੰਹ 'ਚ ਘਿਓ ਸ਼ੱਕਰ ਹੈ। ਪਰ ਕੀ ਇਹ ਹਕੀਕਤ ਹੈ? ਪਹਿਲਾਂ ਤੇ ਦੱਸੋ, ਤੁਸੀਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ? ਕੀ ਸ਼ਰਾਬ ਨਸ਼ਾ ਨਹੀਂ? ਭਗਵੰਤ ਮਾਨ ਸਾਹਿਬ ਦੇ ਉੱਪਰ ਇਹ ਗੱਲ ਪੰਜਾਹ ਵਾਰ ਉੱਠੀ ਹੈ ਵੀ ਉਹ ਸ਼ਰਾਬ ਪੀਂਦੇ ਨਹੀਂ। ਪਹਿਲਾਂ ਇੱਕ ਵਾਰੀ ਉਹਨਾਂ ਨੇ ਆਪ ਵੀ ਆਪਣੀ ਮਾਤਾ ਜੀ ਦੇ ਸਿਰ ਤੇ ਸਹੁੰ ਹੱਥ ਰੱਖ ਕੇ ਸਹੁੰ ਖਾਧੀ ਸੀ ਵੀ ਮੈਂ ਅੱਜ ਤੋਂ ਬਾਅਦ ਪੀਣੀ ਨਹੀਂ। ਉਸ ਤੋਂ ਬਾਅਦ ਫੇਰ ਉਹਨਾਂ ਤੇ ਅੰਦਰੋਂ ਤੇ ਬਾਹਰੋਂ ਦੋਵੇਂ ਪੱਖਾਂ ਤੋਂ ਦੋਸ਼ ਲੱਗਦੇ ਰਹੇ। ਆ ਬਿਕਰਮਜੀਤ ਮਜੀਠੀਆ ਤਾਂ ਦੂਜੇ ਦਿਨ ਹੀ ਬੋਲ ਦਿੰਦਾ। ਅੱਜ ਤੱਕ ਮਾਨ ਸਾਹਿਬ ਨੇ ਇਹ ਦਾਅਵਾ ਨਹੀਂ ਕੀਤਾ ਵੀ ਮੈਂ ਛੱਡਤੀ ਆ, ਮੇਰੇ ਤੇ ਹੁਣ ਕੋਈ ਦੋਸ਼ ਨਾ ਲਾਇਓ, ਨਹੀਂ ਤਾਂ ਮੈਂ ਤੁਹਾਨੂੰ ਤੁਹਾਡੇ ਤੇ ਕੇਸ ਕਰੂੰਗਾ। ਇਹ ਦਾਅਵਾ ਨਹੀਂ ਕਰਦੇ ਮਾਨ ਸਾਹਿਬ। ਕੀ ਸ਼ਰਾਬ ਨਸ਼ਾ ਨਹੀਂ? ਕੀ ਪੀਣੀ ਨਸ਼ਾ ਨਹੀਂ? ਕਮਾਲ ਹੋ ਗਈ। ਤੁਸੀਂ ਕਹਿੰਦੇ ਹੋ ਕਿ ਨਸ਼ਾ ਮੁਕਤ ਕਰਤਾ, ਮੈਨੂੰ ਤਾਂ ਲੱਗਦਾ ਸ਼ਰਾਬ ਦੂਜੇ ਨਸ਼ਿਆਂ ਵਾਂਗ ਹੀ ਹੈ। ਸ਼ਰਾਬ ਦੀ ਬੋਤਲ ਤੇ ਨਹੀਂ ਲਿਖਿਆ ਵੀ ਉਹ ਸਿਹਤ ਲਈ ਹਾਨੀਕਾਰਕ ਹੈ। ਜੇ ਉਹ ਨਸ਼ਾ ਨਹੀਂ, ਉਹ ਕੋਈ ਸਿਹਤਵਰਧਕ ਟੌਨਿਕ ਹੈ, ਫਿਰ ਉਹਦੀ ਬੋਤਲ ਤੇ ਕਿਉਂ ਲਿਖਾਉਂਦੇ ਹੋ ਵੀ ਇਹ ਸਿਹਤ ਲਈ ਹਾਨੀਕਾਰਕ ਹੈ? ਸ਼ਰਾਬ ਵੀ ਨਸ਼ਾ ਹੈ ਔਰ ਬਹੁਤ ਸਾਰੇ ਲੀਡਰ ਸ਼ਰੇਆਮ ਪੀਂਦੇ ਨੇ, ਅਫਸਰ ਪੀਂਦੇ ਨੇ। ਹੁਣ ਦੂਜੇ ਨਸ਼ਿਆਂ ਦੇ ਦੋਸ਼ ਵੀ ਲੱਗਦੇ ਨੇ, ਪਰ ਇੱਥੇ ਕੀ ਜਵਾਬ ਦੇਣਗੇ ਕੇਜਰੀਵਾਲ ਸਾਹਿਬ? ਮੈਂ ਕਹਿਣਾ ਬੜੀ ਚੰਗੀ ਗੱਲ ਹੈ ਜੇਕਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਹਿਬਾਨ, ਖਾਸ ਕਰ ਮੰਤਰੀ ਤੇ ਐਮਐਲਏ ਨਸ਼ਾ ਮੁਕਤ ਨੇ, ਬੜੀ ਚੰਗੀ ਗੱਲ ਹੈ, ਵਧਾਈਆਂ। ਪਰ ਡੋਪ ਟੈਸਟ ਕਰਾਓ, ਡੋਪ ਟੈਸਟ ਜ਼ਰੂਰੀ ਹੈ। ਡੋਪ ਟੈਸਟ ਤੋਂ ਬਿਨਾਂ ਪਤਾ ਨਹੀਂ ਲੱਗਣਾ। ਕਰਾਓ ਟੈਸਟ, ਤੁਸੀਂ ਕਰਾਓ, ਅਸੀਂ ਤੁਹਾਨੂੰ ਸਲੂਟ ਕਰਾਂਗੇ। ਇਸ ਗੱਲ ਤੇ ਮੈਂ ਤੁਹਾਡੀ ਰੱਜ ਕੇ ਤਾਰੀਫ ਕਰੂੰਗਾ। ਮੇਰੀ ਤਾਰੀਫ ਦੇ ਤੁਸੀਂ ਭੁੱਖੇ ਨਹੀਂ ਹੋ, ਪਰ ਅਸੀਂ ਕਰਾਂਗੇ, ਦੂਜੀਆਂ ਪਾਰਟੀਆਂ ਨੂੰ ਵੀ ਘੇਰਾਂਗੇ। ਸੁਖਬੀਰ ਬਾਦਲ ਤੋਂ ਲੈ ਕੇ ਕਵਾਂਗੇ ਕਿ ਕਰਾ ਭਾਈ ਤੂੰ ਆਪਦੇ ਤੋਂ ਥੱਲੇ ਤੱਕ ਅਕਾਲੀ ਦਲ ਦੇ ਟੈਸਟ ਕਰਾ, ਉਧਰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨੂੰ ਕਵਾਂਗੇ ਕਿ ਆਪਣੇ ਤੋਂ ਸ਼ੁਰੂ ਕਰੋ, ਆਪਣੇ ਸਾਰੇ ਐਮਐਲਏ ਤੇ ਲੀਡਰਾਂ ਦੇ ਡੋਪ ਟੈਸਟ ਕਰਾਓ। ਉਧਰ ਜਿਹੜਾ ਸੁਨੀਲ ਜਾਖੜ ਸਾਹਿਬ ਹੈ ਬੀਜੇਪੀ ਦਾ, ਉਹਨੂੰ ਵੀ ਕਵਾਂਗੇ ਕਿ ਚੱਲ ਵੀ ਆਓ, ਲੈ ਕੇ ਆਓ ਬੀਜੇਪੀ ਦੇ ਸਾਰੇ ਆਗੂਆਂ ਨੂੰ। ਜਦੋਂ ਭਗਵੰਤ ਮਾਨ ਸਾਹਿਬ ਤੋਂ ਲੈ ਕੇ ਸਾਰੇ ਮੰਤਰੀਆਂ ਦੇ ਹੋ ਗਏ ਨੇ, ਐਮਐਲਏਆਂ ਦੇ ਹੋ ਗਏ ਨੇ, ਤਾਂ ਤੁਸੀਂ ਵੀ ਆਓ ਵੀ ਕਰਾਓ ਟੈਸਟ, ਫੇਰ ਪਤਾ ਲੱਗੂ। ਉਹ ਕਹਿੰਦੇ ਨੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਪਰ ਇਹ ਗੱਲਾਂ ਕਰਨ ਸੁਖਾਲੀਆਂ ਤੇ ਔਖੇ ਕਰਨੇ ਕੰਮ। ਕੌਣ ਆਖੇ ਕਿ ਬਿੱਲੀ ਦੇ ਗਲ ਟੱਲੀ ਬੰਨੂ, ਬਿੱਲੀ ਦੇ ਗਲ ਟੱਲੀ ਬੰਨੇ ਕਿਹੜਾ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਵਾਰੀ ਚੂਹਿਆਂ ਨੇ ਮਤਾ ਪਕਾਇਆ, ਕਹਿੰਦੇ ਵੀ ਯਾਰ ਬਿੱਲੀ ਆਉਂਦੀ ਹੈ ਤੇ ਆਪਣੇ ਚੋਂ ਇੱਕ ਦੋ ਜਣਿਆਂ ਨੂੰ ਖਾ ਜਾਂਦੀ ਰੋਜ਼ ਹੀ। ਤੇ ਮੀਟਿੰਗ ਕੀਤੀ ਚੂਹਿਆਂ ਨੇ ਵੀ ਆਪਾਂ ਯਾਰ ਕੋਈ ਐਸੋ ਜਿਹਾ ਤਰੀਕਾ ਕੱਢੀਏ ਵੀ ਇਹ ਚੁੱਪ ਚਪੀਤੇ ਬਿੱਲੀ ਆਉਂਦੀ ਦੱਬਵੇਂ ਪੈਰੀਂ, ਆਪਾਂ ਨੂੰ ਪਤਾ ਲੱਗ ਜਿਆ ਕਰੇ ਜਦੋਂ ਇਹ ਆਵੇ ਵੀ ਬਿੱਲੀ ਆਉਣ ਵਾਲੀ ਹੈ, ਤੇ ਆਪਾਂ ਭੱਜ ਭੁੱਜ ਕੇ ਲੁਕ ਜਿਆ ਕਰੀਏ। ਤੇ ਫਿਰ ਇੱਕ ਜਿਹੜਾ ਬਾਹਲਾ ਤੇਜ਼ ਤਰਾਰ ਜਿਹਾ ਬੰਦਾ ਸੀ, ਉਹ ਕਹਿੰਦਾ ਐ ਕਰੋ ਬਈ ਬਿੱਲੀ ਦੇ ਗਲ 'ਚ ਆਪਾਂ ਟੱਲੀ ਬੰਨ੍ਹ ਦਈਏ, ਜਦੋਂ ਆਵੇ ਉਦੋਂ ਪਤਾ ਲੱਗ ਜੇ। ਫਿਰ ਕੀ ਹੋਇਆ, ਮਤਾ ਪਾਸ ਹੋ ਗਿਆ, ਸਾਰਿਆਂ ਨੂੰ ਬੜਾ ਵਧੀਆ ਲੱਗਾ ਬਈ ਹਾਂ ਬਈ ਹਾਂ, ਬਿੱਲੀ ਦੇ ਗਲ ਟੱਲੀ ਬੰਨੋ ਤਾਂ ਪਤਾ ਲੱਗ ਜਾ ਕਰੂ। ਫਿਰ ਕੀ ਹੋਇਆ, ਅਖੀਰ ਤੇ ਇੱਕ ਬੁੱਢਾ ਤੇ ਸਿਆਣਾ ਚੂਹਾ ਚੁੱਪ ਬੈਠਾ ਸੀ। ਉਹ ਕਹਿੰਦਾ ਵੀ ਮਤਾ ਤਾਂ ਤੁਸੀਂ ਪਕਾ ਲਿਆ, ਪਰ ਹੁਣ ਇੱਥੇ ਡਿਊਟੀ ਵੀ ਲਾਓ ਵੀ ਬਿੱਲੀ ਦੇ ਗਲ ਟੱਲੀ ਬੰਨਣ ਕਿਹੜਾ ਜਾਏਗਾ। ਫੇਰ ਉੱਥੇ ਸਾਰੇ ਚੂਹਿਆਂ ਦੀ ਮਾਂ ਮਰ ਗਈ ਵੀ ਹੁਣ ਕੀ ਕਰੀਏ। ਉਹੀ ਹਾਲਾਤ ਹੈ। ਮੈਂ ਕਹਿਣਾ ਆਮ ਆਦਮੀ ਪਾਰਟੀ ਸ਼ੁਰੂ ਕਰੇ ਡੋਪ ਟੈਸਟ, ਨਸ਼ਾ ਵੇਖਣ ਵਾਲਾ ਪਰਖਣ ਵਾਲਾ ਟੈਸਟ, ਭਗਵੰਤ ਮਾਨ ਸਾਹਿਬ ਤੋਂ ਲੈ ਕੇ ਸਾਰੇ ਮੰਤਰੀ ਤੇ ਸਾਰੇ ਐਮਐਲਏ ਜਿੰਨੇ ਆਮ ਆਦਮੀ ਪਾਰਟੀ ਦੇ ਪੰਜਾਬ 'ਚ, ਸਿਰਫ ਉਹਨਾਂ ਦਾ ਕਰਾ ਲਓ। ਬਾਕੀ ਜਿਹੜੇ ਲੀਡਰ ਤੁਹਾਡੇ ਜ਼ਿਲ੍ਹਾ ਪ੍ਰਧਾਨ, ਤੁਹਾਡੇ ਬਲਾਕ ਪ੍ਰਧਾਨ, ਉਹਨਾਂ ਨੂੰ ਛੱਡ ਲਓ ਚਲੋ। ਤੇ ਫਿਰ ਉਧਰ ਜਿਹੜੇ ਅਕਾਲੀ ਦਲ ਵਾਲੇ ਨੇ, ਜਿਹੜੇ ਕਾਂਗਰਸ ਵਾਲੇ ਨੇ, ਜਿਹੜੇ ਬੀਜੇਪੀ ਵਾਲੇ ਨੇ, ਫਿਰ ਉਹਨਾਂ ਨੂੰ ਵੀ ਪੰਜਾਬ ਦੇ ਲੋਕ ਸਬਕ ਸਿਖਾ ਦੇਣਗੇ ਵੀ ਜਾਂ ਤਾਂ ਕਰਾਓ ਟੈਸਟ ਜੇ ਤੁਸੀਂ ਸੱਚੇ ਹੋ, ਤੇ ਨਹੀਂ ਤਾਂ ਐਵੇਂ ਝੂਠੀਆਂ ਨਸ਼ੇ ਦੇ ਖਿਲਾਫ ਟਾਰਾਂ ਨਾ ਮਾਰੋ, ਸਾਨੂੰ ਬੁੱਧੂ ਨਾ ਬਣਾਓ। ਸੋ ਅੱਜ ਪੰਜਾਬ ਦੇ ਪਿੰਡ ਤਰਨਤਾਰਨ ਦੇ ਪਿੰਡ ਦੇ ਵਿੱਚ ਆ ਜਿਹੜਾ ਕਹਿਰ ਵਾਪਰਿਆ ਹੈ, ਇਹ ਇੱਕ ਪੁਖਤਾ ਉਦਾਹਰਣ ਹੈ ਕਿ ਪਿੰਡਾਂ ਤੱਕ ਚਿੱਟਾ ਅਜੇ ਵੀ ਜਾ ਰਿਹਾ ਹੈ, ਪਿੰਡਾਂ ਤੱਕ ਨਸ਼ਾ ਅਜੇ ਵੀ ਜਾ ਰਿਹਾ ਹੈ, ਅਜੇ ਨਹੀਂ ਰੁਕਿਆ। ਪੰਜਾਬ ਸਰਕਾਰ ਨਸ਼ਾ ਮੁਕਤ ਦਾ ਬਿਗਲ ਵਜਾ ਰਹੀ ਹੈ, ਪਰ ਨਸ਼ਾ ਅਜੇ ਰੁਕਿਆ ਨਹੀਂ, ਨਸ਼ਾ ਅਜੇ ਉਸੇ ਤਰ੍ਹਾਂ ਚੱਲਦਾ ਪਿਆ। ਔਰ ਇਸ ਨਸ਼ੇ ਦੇ ਖਿਲਾਫ ਪੂਰੇ ਪੰਜਾਬ ਨੂੰ ਵੀ ਕੰਧ ਬੰਨਣਾ ਪਵੇਗਾ। ਸਰਕਾਰ ਨੂੰ ਆਪਣਾ ਕੰਮ ਕਰਨਾ ਚਾਹੀਦਾ, ਪੁਲਿਸ ਨੂੰ ਆਪਣਾ, ਤੇ ਪੰਜਾਬੀਆਂ ਨੂੰ ਵੀ ਪਹਿਰੇਦਾਰੀ ਕਰਨੀ ਚਾਹੀਦੀ।
ਸਮਾਜ ਤੋਂ ਬਿਨਾਂ ਨਹੀਂ ਹੋਣਾ ਕੰਮ। ਪਰ ਇੱਥੇ ਹੋ ਕੀ ਰਿਹਾ? ਨਸ਼ੇ ਵਾਲਿਆਂ ਦੇ ਘਰ ਢਾਉਣ ਦੀ ਗੱਲ ਕੀਤੀ ਗਈ, ਬੜਾ ਰੌਲਾ ਪਿਆ ਵੀ ਯਾਰ ਹੇਠਲਿਆਂ ਦੇ ਕਿਉਂ ਢਾਹ ਰਹੇ ਹੋ? ਤੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਮੋਹਰ ਲਾਤੀ ਇੱਕ ਦਿਨ। ਉਹ ਕਹਿੰਦੇ ਅਜੇ ਤਾਂ ਅਸੀਂ ਹੇਠਲਿਆਂ ਨੂੰ ਫੜਿਆ, ਅਜੇ ਤਾਂ ਅਸੀਂ ਛੋਟੀਆਂ ਮੱਛੀਆਂ ਦੇ ਘਰ ਢਾਹ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਵੱਡੇ ਵੱਡੇ ਮਗਰਮੱਛ ਫੜਾਂਗੇ ਜਿਨ੍ਹਾਂ ਨੂੰ ਪੂਰਾ ਪੰਜਾਬ ਜਾਣਦਾ ਹੈ, ਤੇ ਘਰਾਂ ਤੇ ਬੁਲਡੋਜ਼ਰ ਚਲਾਵਾਂਗੇ। ਮੁੱਖ ਮੰਤਰੀ ਨੇ ਆਪ ਇਹ ਗੱਲ ਕਬੂਲੀ ਵੀ ਅਜੇ ਅਸੀਂ ਵੱਡੇ ਨਹੀਂ ਫੜੇ, ਅਜੇ ਅਸੀਂ ਵੱਡਿਆਂ ਨੂੰ ਹੱਥ ਪਾਉਣਾ ਹੈ। ਤਾਂ ਫਿਰ ਸਵਾਲ ਇਹ ਆ, ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਫੜੇ ਵੱਡੇ? ਤੁਹਾਨੂੰ ਤਾਂ ਸ਼ੁਰੂ ਵੱਡਿਆਂ ਤੋਂ ਕਰਨਾ ਚਾਹੀਦਾ ਸੀ, ਛੋਟੇ ਨੇ ਤਾਂ ਆਪੇ ਹੀ ਦੁਬਕ ਦਬਕ ਜਾਣਾ ਸੀ। ਕਮਾਲ ਹੋ ਗਈ, ਤੁਸੀਂ ਉਹੀ ਗੱਲ ਕਰਤੀ ਜਿਹੜੀ ਲੋਕ ਕਹਿੰਦੇ ਸੀ ਵੀ ਐਵੇਂ ਹੇਠਲਿਆਂ ਨੂੰ ਦਬੱਲੀ ਜਾਂਦੇ ਆ, ਉਤਲੇ ਜਿਹੜੇ ਉਵੇਂ ਬੈਠੇ ਨੇ। ਹੁਣ ਤੱਕ ਕੋਈ ਵੀ ਵੱਡਾ ਸਿਆਸੀ ਨੇਤਾ, ਕੋਈ ਵੀ ਵੱਡਾ ਅਫਸਰ, ਪੁਲਿਸ ਅਫਸਰ, ਕੋਈ ਵੀ ਵੱਡਾ ਬੰਦਾ ਨਸ਼ਿਆਂ 'ਚ ਜਿਹਦਾ ਘਰ ਢਾਇਆ ਹੋਵੇ, ਜਿਹਨੂੰ ਪਹਿਲਾਂ ਤੋਂ ਪੰਜਾਬ ਜਾਣਦਾ ਹੋਵੇ, ਇੰਜ ਅਸੀਂ ਨਹੀਂ ਸੁਣਿਆ। ਜੇਕਰ ਤੁਸੀਂ ਸੁਣਿਆ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਵੈਸੇ ਮੈਂ ਕਹਾਂਗਾ ਇਹ ਜਿਹੜਾ ਨਸ਼ਾ ਹੈ ਇਹ ਇੱਕ ਮਹਾਮਾਰੀ ਬਣ ਚੁੱਕਾ ਹੈ। ਇਹ ਕਿਸੇ ਇੱਕ ਘਰ ਦੀ ਪ੍ਰੋਬਲਮ ਨਹੀਂ, ਪੂਰੇ ਪੰਜਾਬ ਦੀ ਪ੍ਰੋਬਲਮ ਹੈ। ਇਹ ਅਮੀਰ ਗਰੀਬ, ਛੋਟਾ ਵੱਡਾ, ਰੰਗ ਨਸਲ, ਜਾਤ ਧਰਮ ਨਹੀਂ ਜੇ ਵੇਖਦਾ। ਇਹਨੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਮੰਤਰੀਆਂ ਦੇ ਪੁੱਤ ਖਾਧੇ ਆ, ਗਰੀਬਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਤਾਂ ਪਤਾ ਨਹੀਂ ਕਿੰਨੇ ਕੀ ਖਾ ਗਏ। ਜਦੋਂ ਵੱਡਿਆਂ ਦੇ ਘਰਾਂ ਨੂੰ ਅੱਗ ਪਈ ਨਾ, ਉਦੋਂ ਉਹਨਾਂ ਨੇ ਥੋੜਾ ਜਿਹਾ ਫਿਰ ਬੋਲਣਾ ਸ਼ੁਰੂ ਕੀਤਾ ਵੀ ਯਾਰਾ ਚਿੱਟਾ ਤਾਂ ਵਾਕਿਆ ਹੀ ਇਹ ਤਾਂ ਪੈ ਗਿਆ ਹੁਣ ਸਾਡੇ ਘਰਾਂ ਨੂੰ। ਭੁਲੇਖੇ 'ਚ ਨਾ ਰਿਓ ਵੀ ਅਜੇ ਸਾਡੇ ਘਰੇ ਕਿਹੜਾ ਕੋਈ ਜਵਾਕ ਲਾਉਂਦਾ, ਇਹ ਪਤਾ ਨਹੀਂ ਜੇ ਲੱਗਣਾ, ਅੱਗ ਸਾਰੇ ਪਿੰਡ ਨੂੰ ਲੱਗ ਜੇ ਨਾ, ਆਪਣੇ ਘਰੇ ਵੀ ਆਉਣੀ ਹੁੰਦੀ ਆ। ਮਤ ਸੋਚੋ ਕਿ ਜੇ ਪਿੰਡ ਨੂੰ ਅੱਗ ਲੱਗੀ ਆ ਤੇ ਸਾਡਾ ਘਰ ਬਚ ਜਾਏਗਾ, ਆਪਾਂ ਵੀ ਰਾੜੇ ਜਾਵਾਂਗੇ। ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਮਿੱਤਰ ਪਿਆਰਿਓ, ਨਸ਼ੇ ਦੇ ਖਿਲਾਫ ਕੰਧ ਬਣੀਏ। ਔਰ ਪੰਜਾਬ ਸਰਕਾਰ ਨੂੰ ਅੱਜ ਦੀ ਆਹ ਘਟਨਾ ਸਵਾਲ ਕਰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਥੇ ਚੱਲ ਰਿਹਾ ਹੈ, ਜਦੋਂ ਕਿ ਪਿੰਡਾਂ ਦੇ ਵਿੱਚ ਐਦਾਂ ਇਹ ਮਾਰੂ ਨਸ਼ਾ ਅੱਜ ਵੀ ਪਹੁੰਚ ਰਿਹਾ ਹੈ। ਬਹੁਤ ਮਿਹਰਬਾਨੀ।